ਦੱਸ ਦਈਏ ਜੀ, ਲੁਧਿਆਣਾ ਦੇ ਸ਼ੇਰਪੁਰ ਦੇ ਵਿੱਚ ਚੱਲਿਆ ਕਾਰਪੋਰੇਸ਼ਨ ਦਾ ਪੀਲਾ ਪੰਜਾ। ਉਹਨਾਂ ਨੇ ਜੋ ਹੈ, ਜੋ ਨਾਜਾਇਜ਼ ਤੌਰ ਤੇ ਰੇਹੜੀਆਂ ਫੜੀਆਂ ਲੱਗੀਆਂ ਸੀਗੀਆਂ, ਸਾਰਿਆਂ ਨੂੰ ਚੱਕ ਦਿੱਤਾ ਤੇ ਆਪਣੀ ਗੱਡੀ ਵਿੱਚ ਭਰ ਕੇ ਲੈ ਗਏ ਜੀ। ਤੁਹਾਨੂੰ ਦੱਸ ਦਈਏ, ਗ੍ਰੀਨ ਬੈਲਟ ਬਣਨੀ ਹੈਗੀ, ਸੜਕਾਂ ਚੌੜੀ ਹੋਣੀ ਹੈਗੀਆਂ, ਜਿਸ ਕਰਕੇ ਇਹ ਕਾਰਵਾਈ ਕੀਤੀ ਗਈ ਹੈਗੀ ਪ੍ਰਸ਼ਾਸਨ ਵੱਲੋਂ। ਸੁਪਰੀਡੈਂਟੈਂਟ ਨੇ ਦੱਸਿਆ ਹੈਗਾ ਕਿ ਇਹ ਜਿਹੜੀ ਪੱਕਾ ਕੰਮ ਕਰ ਦਿੱਤਾ ਗਿਆ ਹੈ, ਕਿਉਂਕਿ ਇੱਥੇ ਜੋ ਹੈ ਸੜਕ ਘੱਟ ਚੌੜੀ ਹੋਣ ਕਰਕੇ ਰਸ਼ ਪੈ ਜਾਂਦਾ ਸੀਗਾ, ਟ੍ਰੈਫਿਕ ਦੀ ਸਮੱਸਿਆ ਹੁੰਦੀ ਸੀਗੀ, ਪਰ ਹੁਣ ਇਹ ਜਿਹੜੀ ਰੇਹੜੀ ਫੜੀਆਂ ਹੈਗੀਆਂ, ਜਿਹੜੀ ਲੱਗੀਆਂ ਸੀਗੀਆਂ, ਉਹਨਾਂ ਨੂੰ ਚੁਕਵਾ ਦਿੱਤਾ ਗਿਆ ਹੈਗਾ ਤੇ ਹੁਣ ਸੜਕ ਹੋ ਜਾਵੇਗੀ ਚੌੜੀ, ਜਿਸ ਦੇ ਨਾਲ ਟ੍ਰੈਫਿਕ ਨੂੰ ਕੋਈ ਪ੍ਰੋਬਲਮ ਨਹੀਂ ਹੋਵੇਗੀ। ਤੁਹਾਨੂੰ ਦੱਸ ਦਈਏ ਜੀ, ਸ਼ੇਰਪੁਰ ਚੌਂਕ ਦੇ ਵਿੱਚ ਪੀਲਾ ਪੰਜਾ ਚੱਲਿਆ ਹੈਗਾ, ਗਰੀਬਾਂ ਦੇ ਉੱਤੇ ਪੀਲਾ ਪੰਜਾ ਚੱਲਿਆ ਹੈ। ਜਦ ਪ੍ਰਵਾਸੀ ਨਾਲ ਗੱਲ ਕੀਤੀ, ਉੱਥੇ ਸਬਜ਼ੀ ਵੇਚਦੇ ਪਏ ਹੈਗੇ, ਉਹਨਾਂ ਨੇ ਵੱਡੀ ਗੱਲ ਕਹੀ। ਇੱਕ ਅੰਕਲ ਨੇ ਕਿਹਾ ਕਿ ਅਸੀਂ 40 ਸਾਲ, 35 ਸਾਲ ਤੋਂ ਇੱਥੇ ਰੇਹੜੀ ਫੜੀਆਂ ਲਾ ਰਹੇ ਹੈਗੇ ਆ। ਜਦ ਬਾਦਲ ਸਾਹਿਬ ਦੀ ਸਰਕਾਰ ਸੀਗੀ, ਉਹ ਜ਼ਿਆਦਾ ਵਧੀਆ ਸੀਗੀ, ਉਹਨਾਂ ਨੇ ਸਾਨੂੰ ਇੱਥੇ ਰਹਿਣ ਦਿੱਤਾ ਸੀਗਾ, ਪਰ ਅੱਜ ਦੀ ਜਿਹੜੀ ਸਰਕਾਰ ਹੈ ਇਸ ਵੇਲੇ ਦੀ, ਉਹਨਾਂ ਨੇ ਸਾਨੂੰ ਚੱਕ ਦਿੱਤਾ ਹੈਗਾ, ਅਸੀਂ ਕਿੱਥੇ ਜਾਵਾਂਗੇ? ਤੇ ਜਿਹੜਾ ਸੁਪਰੀਡੈਂਟੈਂਟ ਦੇ ਨਾਲ ਭਾਜੀ ਆਏ ਸੀ, ਉਹਨਾਂ ਨੇ ਵੀ ਦੱਸਿਆ ਕਿ ਇੱਕ ਵੈਂਡਿੰਗ ਜ਼ੋਨ ਬਣਾਉਂਦੇ ਪਏ ਹੈਗੇ ਆ, ਜਿੱਥੇ ਉਹਨਾਂ ਨੂੰ ਰੱਖਿਆ ਜਾਵੇਗਾ ਤਾਂ ਕਿ ਉਹਨਾਂ ਦੀ ਦਿੱਕਤ ਨਹੀਂ ਆਏਗੀ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ। ਤੁਹਾਨੂੰ ਦੱਸ ਦਈਏ ਜੀ, ਸ਼ੇਰਪੁਰ ਚੌਂਕ ਦੇ ਵਿੱਚ ਰਸ਼ ਹੋਣ ਕਰਕੇ ਅੱਜ ਜੋ ਹੈ ਵੱਡਾ ਕੰਮ ਕੀਤਾ ਗਿਆ ਪ੍ਰਸ਼ਾਸਨ ਵੱਲੋਂ। ਮਿਊਨਿਸਪਲ ਕਾਰਪੋਰੇਸ਼ਨ ਨੇ ਰੇਹੜੀਆਂ ਫੜੀਆਂ ਚੱਕ ਦਿੱਤੀਆਂ ਸਬਜ਼ੀ ਵਾਲਿਆਂ ਦੀ, ਬਾਕੀ ਜੋ ਸੜਕ ਦੇ ਉੱਤੇ ਉਹ ਲਾ ਕੇ ਬੈਠੇ ਸੀ ਆਪਣਾ ਕਾਰੋਬਾਰ, ਉਹਨਾਂ ਨੂੰ ਚੱਕ ਦਿੱਤਾ ਹੈਗਾ। ਤੇ ਪ੍ਰਸ਼ਾਸਨ ਨੇ ਕਿਹਾ ਹੈਗਾ ਕਿ ਇੱਥੇ ਗ੍ਰੀਨ ਬੈਲਟ ਬਣੇਗੀ, ਸੜਕਾਂ ਚੌੜੀ ਹੋਣਗੀ, ਟ੍ਰੈਫਿਕ ਦੀ ਸਮੱਸਿਆ ਵੀ ਘੱਟ ਹੋਵੇਗੀ। ਲੋਕ ਜਿਹੜੇ ਹੈਗੇ ਰੋ ਰਹੇ ਹੈਗੇ ਆ, ਪ੍ਰਵਾਸੀ ਹੈਗੇ, ਕਹਿੰਦੇ ਅਸੀਂ 25-40 ਸਾਲਾਂ ਤੋਂ, 35-40 ਸਾਲਾਂ ਤੋਂ ਇੱਥੇ ਬੈਠੇ ਹੈਗੇ ਆ, ਪੁਰਾਣੀ ਸਰਕਾਰਾਂ ਵਧੀਆ ਸੀ, ਨਵੀਂ ਸਰਕਾਰ ਨੇ ਸਾਡਾ ਰੋਜ਼ਗਾਰ ਖੋਹ ਲਿੱਤਾ, ਅਸੀਂ ਕਿੱਥੇ ਜਾਵਾਂਗੇ? ਇੱਥੇ 150 ਪਰਿਵਾਰ ਹੈਗੇ ਆ, ਕਿੰਨੇ ਸਾਰੇ ਬੰਦੇ ਹੈਗੇ ਆ, ਉਹਨਾਂ ਦਾ ਕੀ ਹੋਵੇਗਾ? ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ। ਵੱਧ ਤੋਂ ਵੱਧ ਵੀਡੀਓ ਆਪਣੇ ਦੋਸਤਾਂ ਨੂੰ ਪਹੁੰਚਾਓ। ਵੱਡੀ ਖਬਰ, ਪ੍ਰਸ਼ਾਸਨ ਦਾ ਪੰਜਾ ਜਿਹੜਾ ਲਗਾਤਾਰ ਚੱਲਦਾ ਹੈ, ਪੀਲਾ ਪੰਜਾ, ਤੇ ਇਸ ਵਾਰ ਸ਼ੇਰਪੁਰ ਦੇ ਵਿੱਚ ਚੱਲਿਆ ਹੈ ਪੀਲਾ ਪੰਜਾ। ਲੋਕਾਂ ਦੇ ਵਿੱਚ ਜੋ ਹੈ ਦੁੱਖੀ ਹੈਗਾ, ਦੁੱਖ ਹੈ ਕਿ ਸਾਡਾ ਜਿਹੜਾ ਕਾਰੋਬਾਰ ਆ, ਅਸੀਂ ਕਿਵੇਂ ਕਰਾਂਗੇ, ਬੱਚੇ ਕਿਵੇਂ ਪਾਲਾਂਗੇ। ਪਰ ਪ੍ਰਸ਼ਾਸਨ ਨੇ ਕਿਹਾ ਹੈਗਾ ਕਿ ਇੱਥੇ ਪਹਿਲੇ ਵੀ ਅਸੀਂ ਚੱਕਦੇ ਸੀਗੇ, ਪਰ ਦੁਬਾਰਾ ਇੱਥੇ ਰੇਹੜੀ ਫੜੀਆਂ ਲੱਗ ਜਾਂਦੀ ਸੀਗੀਆਂ, ਪਰ ਇਸ ਵਾਰ ਅਸੀਂ ਪੱਕਾ ਕੰਮ ਕੀਤਾ ਹੈ ਤੇ ਇਹ ਜਿਹੜੀ ਹੈ ਗ੍ਰੀਨ ਬੈਲਟ ਬਣੇਗੀ ਤੇ ਸੜਕਾਂ ਚੌੜੀ ਹੋਣਗੀ, ਨਵੀਆਂ ਸੜਕਾਂ ਬਣਨਗੀ। ਤੁਹਾਨੂੰ ਦੱਸ ਦਈਏ, ਸ਼ੇਰਪੁਰ ਜਗ੍ਹਾ ਹੈਗੀ ਹੈ ਜੀ, ਜਿੱਥੇ ਕੰਮ ਹੋਇਆ ਹੈਗਾ, ਪੀਲਾ ਪੰਜਾ ਚੱਲਿਆ ਕਾਰਪੋਰੇਸ਼ਨ ਦਾ। ਤੇ ਇਦਾਂ ਜਿਹੜੀ ਹੈ ਸਰਕਾਰ ਕੰਮ ਕਰਦੀ ਹੈਗੀ ਹੈ। ਜੇ ਤੁਸੀਂ ਦੇਖ ਸਕੋਗੇ ਤੇ ਤੁਹਾਨੂੰ ਪਤਾ ਲੱਗਿਆ ਕਿ ਸ਼ੇਰਪੁਰ ਦੇ ਵਿੱਚ ਇਹ ਕੰਮ ਹੋਇਆ ਹੈ, ਜਿਹਦੇ ਨਾਲ ਲੋਕਾਂ ਨੂੰ ਕਾਫੀ ਆਸਾਨੀ ਹੋਏਗੀ, ਕਿਉਂਕਿ ਟ੍ਰੈਫਿਕ ਘਟੇਗਾ। ਬਾਕੀ ਇੱਕ ਪਾਸੇ ਇਹ ਵੀ ਹੈ, ਜਿਹੜੇ ਗਰੀਬ ਬੰਦੇ ਹੈਗੇ, ਉਹਨਾਂ ਦਾ ਕੀ ਹੋਏਗਾ? ਪ੍ਰਸ਼ਾਸਨ ਨੇ ਕਿਹਾ ਕਿ ਅਸੀਂ ਵੈਂਡਿੰਗ ਜ਼ੋਨ ਦਿੱਤੇ ਹੈਗੇ ਆ ਤੇ ਜਲਦੀ ਬਣਨਗੇ ਤੇ ਅਸੀਂ ਉਹਨਾਂ ਨੂੰ ਇੱਥੇ ਸ਼ਿਫਟ ਕਰ ਦਾਂਗੇ। ਪਰ ਹੁਣ ਜੋ ਹੈ ਅਸੀਂ ਸਾਫ਼ ਕਰ ਦਿੱਤਾ ਹੈਗਾ ਪੱਕੇ ਤੌਰ ਤੇ, ਇੱਥੇ ਗ੍ਰੀਨ ਬੈਲਟ ਬਣੇਗੀ ਤੋ ਸੜਕਾਂ ਚੌੜੀ ਹੋਣਗੀ ਤਾਂ ਕਿ ਜੋ ਲੋਕਾਂ ਨੂੰ ਦਿੱਕਤ ਨਹੀਂ ਆਏਗੀ, ਟ੍ਰੈਫਿਕ ਦੀ ਸਮੱਸਿਆ ਨਹੀਂ ਹੋਵੇਗੀ, ਗਤੀ ਪ੍ਰੋਪਰ ਚੱਲੇਗੀ। ਇਹ ਵੱਡੀ ਖਬਰ ਹੈਗੀ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ ਕਿ ਪ੍ਰਸ਼ਾਸਨ ਨੇ ਸਹੀ ਕੀਤਾ ਜਾਂ ਗਰੀਬਾਂ ਨੂੰ ਚਾਹੀਦਾ ਹੈ ਕਿ ਉਹ ਕਬਜ਼ੇ ਨਾ ਕਰਨ। ਇਸ ਬਾਰੇ ਤੁਹਾਡੀ ਕੀ ਰਾਏ, ਜ਼ਰੂਰ ਦੱਸੋ, ਤੁਹਾਡੀ ਰਾਏ ਬਹੁਤ ਜ਼ਰੂਰੀ ਹੈਗੀ। ਜਾਂਦੇ ਜਾਂਦੇ ਦੱਸ ਦਈਏ ਜੀ, ਸ਼ੇਰਪੁਰ ਤੇ ਲੁਧਿਆਣੇ ਦੇ ਵਿੱਚ ਚੱਲਿਆ ਕਾਰਪੋਰੇਸ਼ਨ ਦਾ ਪੀਲਾ ਪੰਜਾ, ਨਾਜਾਇਜ਼ ਰੇਹੜੀਆਂ ਫੜੀਆਂ ਹਟਾਈਆਂ ਗਈਆਂ। ਪ੍ਰਸ਼ਾਸਨ ਨੇ ਵੱਡੀ ਗੱਲ ਕਹੀ ਕਿ ਹੁਣ ਨਾਜਾਇਜ਼ ਕਬਜ਼ੇ ਨਹੀਂ ਕਰਨ ਦੇਣਗੇ। ਜਿਹੜੇ ਦੁਕਾਨਦਾਰ ਬਾਹਰ ਥੜੀਆਂ ਲਾਉਂਦੇ ਹੈਗੇ, ਥੜੀ ਬਣੀ ਹੈਗੀ ਜਿਹੜੀ ਨਾਜਾਇਜ਼, ਸਾਰੀ ਟੁੱਟੇਗੀ ਤੇ ਨਵੀਂ ਸੜਕ ਇੱਥੇ ਬਣੇਗੀ, ਗ੍ਰੀਨ ਬੈਲਟ ਤਿਆਰ ਹੋਵੇਗੀ। ਪਰ ਗਰੀਬਾਂ ਦਾ ਕਹਿਣਾ ਕਿ ਅਸੀਂ ਕਿੱਥੇ ਜਾਵਾਂਗੇ, ਸਾਨੂੰ ਜੋ ਹੈ ਵੈਂਡਿੰਗ ਜ਼ੋਨ ਦਿੱਤੇ ਜਾਣ। ਤੇ ਪ੍ਰਸ਼ਾਸਨ ਨੇ ਕਿਹਾ ਅਸੀਂ ਤੁਹਾਨੂੰ ਵੈਂਡਿੰਗ ਜ਼ੋਨ ਦੇਵਾਂਗੇ, ਤੁਹਾਨੂੰ ਸ਼ਿਫਟ ਕਰਾਂਗੇ। ਬਾਕੀ ਦੇਖਦੇ ਹਾਂ ਕੀ ਹੁੰਦਾ ਹੈ ਗਰੀਬਾਂ ਦਾ। ਵੱਡੀ ਖਬਰ।